ਤਾਂ ਕਮਲ ਕੌਰ ਭਾਬੀ ਦੀ ਪੋਸਟਮਾਰਟਮ ਰਿਪੋਰਟ ਸਾਹਮਣੇ ਆ ਗਈ ਹੈ। ਗਲਾ ਘੁੱਟਣ ਦੇ ਕਾਰਨ ਕਮਲ ਕੌਰ ਦੀ ਮੌਤ ਹੋਈ ਹੈ। ਸਰੀਰਕ ਸ਼ੋਸ਼ਣ ਬਾਰੇ ਕੋਈ ਵੀ ਅ, ਹਜੇ ਸਪਸ਼ਟ ਹੈ ਜਿਹੜਾ ਨਹੀਂ ਹੋ ਸਕਿਆ। ਤਾਂ ਦੱਸਦੇ ਕਿ ਵਿਸਰਾ ਰਿਪੋਰਟ ਦੇ ਵਿੱਚ ਅ, ਜਿਨਸੀ ਸ਼ੋਸ਼ਣ ਬਾਰੇ ਖੁਲਾਸਾ ਹੋ ਸਕਦਾ ਹੈ। ਆ ਤੇ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਦੇ ਹਾਂ। ਹਾਲਾਂਕਿ ਇਲਜ਼ਾਮ ਲਗਾਏ ਗਏ ਸੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਦੇ ਉੱਤੇ ਕਿ ਕਤਲ ਕਰਨ ਤੋਂ ਪਹਿਲਾਂ ਉਸ ਦੇ ਨਾਲ ਬਲਾਤਕਾਰ ਕੀਤਾ ਗਿਆ, ਜ਼ਬਰਦਸਤੀ ਕੀਤੀ ਗਈ, ਜਿਨਸੀ ਸ਼ੋਸ਼ਣ ਕੀਤਾ ਗਿਆ। ਪਰ ਦੱਸਦੀਏ ਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਸੇ ਤਰ੍ਹਾਂ ਦਾ ਕੁਝ ਵੀ ਖੁਲਾਸਾ ਨਹੀਂ ਹੋਇਆ ਅ, ਤੇ ਵਿਸਰਾ ਰਿਪੋਰਟ ਦੇ ਵਿੱਚ ਜਿਨਸੀ ਸ਼ੋਸ਼ਣ ਬਾਰੇ ਅਪਡੇਟ ਹੈ ਉਹ ਉਹ ਵੀ ਆ ਜਾਏਗੀ। ਤਾਂ ਦੱਸਦੀਏ ਕਿ ਵਿਸਰਾ ਸੈਂਪਲ ਨੇ ਜਿਹੜੇ ਫੋਰੈਂਸਿਕ ਲੈਬ ਦੇ ਵਿੱਚ ਭੇਜੇ ਗਏ ਨੇ, ਪ੍ਰਾਈਵੇਟ ਪਾਰਟ ਦੇ ਨੇੜੇ ਕੁਝ ਨਿਸ਼ਾਨ ਮਿਲੇ ਨੇ, ਪੋਸਟਮਾਰਟਮ ਰਿਪੋਰਟ ਦੇ ਵਿੱਚ ਦਿਖਾਇਆ ਗਿਆ। ਤਾਂ ਬਾਰਾਂ ਜੂਨ ਨੂੰ ਅ, ਕਮਲ ਕੌਰ ਭਾਬੀ ਦਾ ਜਿਹੜਾ ਪੋਸਟਮਾਰਟਮ ਕੀਤਾ ਗਿਆ ਸੀ। ਤਾਂ ਬਿਲਕੁਲ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਕੰਟੈਂਟ ਪਾਉਣ ਕਰਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਸੀ ਔਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਇਲਜ਼ਾਮ ਲੱਗੇ ਨੇ, ਉਹਨਾਂ ਦੇ ਦੋ ਸਾਥੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਿਹੜੇ ਉਹ ਬਾਗੀ ਦੱਸੇ ਜਾ ਰਹੇ ਨੇ, ਦੁਬਈ ਦੇ ਵਿੱਚ ਜਾ ਚੁੱਕੇ ਨੇ। ਅ, ਤਾਂ ਪੋਸਟਮਾਰਟਮ ਦੀ ਰਿਪੋਰਟ ਆ ਗਈ ਹੈ। ਖੁਲਾਸਾ ਇਹ ਹੋਇਆ ਅ, ਕਿ ਉਸ ਦਾ ਜਿਹੜੀ ਮੌਤ ਹੈ ਕਮਰ ਕੱਸੇ ਦੇ ਨਾਲ ਗਲਾ ਘੁੱਟਣ ਦੇ ਕਾਰਨ ਹੋਈ ਹੈ ਤੇ ਸਰੀਰਕ ਸ਼ੋਸ਼ਣ ਬਾਰੇ ਕੋਈ ਵੀ ਅਪਡੇਟ ਨਹੀਂ ਸਾਹਮਣੇ ਆਈ ਹੈ, ਕੁਝ ਵੀ ਸਪਸ਼ਟ ਨਹੀਂ ਹੋ ਸਕਿਆ। ਹਾਲਾਂਕਿ ਵਿਸਰਾ ਰਿਪੋਰਟ ਦੇ ਵਿੱਚ ਜਿਨਸੀ ਸ਼ੋਸ਼ਣ ਬਾਰੇ ਖੁਲਾਸਾ ਹੋ ਸਕਦਾ ਹੈ। ਫਿਲਹਾਲ ਸੈਂਪਲ ਨੇ ਜਿਹੜੇ ਫੋਰੈਂਸਿਕ ਲੈਬ ਦੇ ਵਿੱਚ ਭੇਜੇ ਗਏ ਨੇ। ਤਾਂ ਪ੍ਰਾਈਵੇਟ ਪਾਰਟ ਦੇ ਨੇੜੇ ਅ, ਕੁਝ ਨਿਸ਼ਾਨ ਮਿਲੇ ਨੇ, ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ। ਤਾਂ ਬਾਰਾਂ ਜੂਨ ਨੂੰ ਅ, ਕਮਲ ਕੌਰ ਭਾਬੀ ਦਾ ਪੋਸਟਮਾਰਟਮ ਕੀਤਾ ਗਿਆ ਸੀ।